ਵਾਲਾ ਹੈ, ਜਿਹੜਾ ਸਾਡੇ ਅੰਦਰ ਦੇ ਫੁਰਨੇ ਨੂੰ ਬੁੱਝ ਲੈਂਦਾ ਹੈ। ਅੰਤਰਜਾਮੀ ਸੋ ਪ੍ਰਭ ਪੂਰਾ। ਜਾਂ ਆਪਾਂ ਪੜ੍ਹਦੇ ਹਾਂ ਘਟ ਘਟ ਕੇ ਅੰਤਰ ਕੀ ਜਾਣਤ, ਉਹ ਸਾਡੇ ਹਿਰਦੇ ਦੇ ਅੰਦਰ ਦੀ ਗੱਲ ਨੂੰ ਜਾਣ ਲੈਂਦਾ, ਬੁੱਝ ਲੈਂਦਾ। ਸਾਧ ਸੰਗਤ, ਇੱਕ ਔਰੰਗਜ਼ੇਬ ਦਾ ਭੇਜਿਆ ਹੋਇਆ ਜਸੂਸ, ਜਿਹੜਾ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਮਾਲੀ ਗੁਲਾਬੇ ਪਾਸ ਅਨੰਦਪੁਰ ਸਾਹਿਬ ਦੀ ਧਰਤੀ ਤੇ ਰਹਿੰਦਾ ਸੀ, ਤੇ ਇਹ ਮੁਸਲਮਾਨ ਸੀ, ਔਰੰਗਜ਼ੇਬ ਦਾ ਭੇਜਿਆ ਹੋਇਆ ਸੀ ਔਰ ਇੱਕ ਬ੍ਰਾਹਮਣ ਦੇ ਭੇਸ ਦੇ ਵਿੱਚ ਅਨੰਦਪੁਰ ਸਾਹਿਬ ਦੀ ਧਰਤੀ ਤੇ ਰਹਿੰਦਾ ਸੀ। ਜਦੋਂ ਉਸ ਮਾਲੀ ਦੇ ਨਾਲ ਮਹਾਰਾਜ ਸਾਹਿਬ ਦੀ ਹਜ਼ੂਰੀ ਆਉਂਦਾ, ਦਰਸ਼ਨ ਕਰਦਾ, ਤੇ ਮਹਾਰਾਜ ਸਾਹਿਬ ਇਹਨੂੰ ਵੇਖ ਕੇ ਮੁਸਕਰਾ ਪੈਂਦੇ। ਜਾਣੀ ਜਾਣ ਨੇ ਨਾ ਮਹਾਰਾਜ ਸਾਹਿਬ ਵੀ ਅੰਦਰ ਕੀ ਏ, ਕੀ ਕਰ ਰਿਹਾ ਏ, ਕੋਈ ਲੁਕੀ ਛੁਪੀ ਗੱਲ ਥੋੜ੍ਹੀ ਏ, ਮਹਾਰਾਜ ਜਾਣਦੇ ਨੇ। ਤੇ ਸਾਧ ਸੰਗਤ ਕਿਰਪਾ ਦ੍ਰਿਸ਼ਟੀ ਕਰਕੇ ਮਹਾਰਾਜ ਨੇ ਜਨਮਾਂ ਜਨਮਾਂਤਰਾਂ ਦੇ ਪਾਪ ਧੋ ਤੇ ਜਿੱਦਣ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਮਹਾਰਾਜ ਨੇ ਖੰਡੇ ਬਾਟੇ ਦੀ ਪੌਲ ਤਿਆਰ ਕਰਕੇ ਸਿੱਖਾਂ ਨੂੰ ਦੇ ਕੇ ਸਿੰਘ ਹੋਣ ਦਾ ਮਾਣ ਦਿੱਤਾ ਨਾ ਜੀ, ਉਦਣ ਅਖੀਰਲੀ ਰਿਪੋਰਟ ਔਰੰਗਜ਼ੇਬ ਨੂੰ ਭੇਜ ਕੇ ਕਹਿੰਦਾ, ਏ ਔਰੰਗਜ਼ੇਬ, ਵੀ ਅੱਜ ਮੇਰੀ ਆਖਰੀ ਰਿਪੋਰਟ ਏ, ਔਰ ਅੱਜ ਜੋ ਮਹਾਰਾਜ ਸਾਹਿਬ ਨੇ ਚੋਜ ਵਰਤਾਇਆ ਹੈ ਨਾ, ਚੋਜੀ ਪ੍ਰੀਤਮ ਨੇ, ਮੈਂ ਇੰਨਾ ਪ੍ਰਭਾਵਿਤ ਹੋ ਗਿਆ, ਅੱਜ ਤੋਂ ਤੇਰਾ ਨਹੀਂ ਮੈਂ ਉਹਦਾ ਹੋ ਗਿਆ। ਔਰ ਉਹ ਖੰਡੇ ਬਾਟੇ ਦੀ ਪੌਲ ਛਕ ਕੇ ਸਾਧ ਸੰਗਤ ਅਜਮੇਰ ਸਿੰਘ ਬਣਦਾ ਏ। ਗੁਰੂ ਬਖਸ਼ਿੰਦ ਹੈ, ਗੁਰੂ ਜਾਣੀ ਜਾਣ ਹੈ, ਗੁਰੂ ਅੰਤਰਜਾਮੀ, ਉਹ ਸਾਡੇ ਘਟ ਘਟ ਹਿਰਦੇ ਦੀ ਹਰ ਇੱਕ ਗੱਲ ਨੂੰ ਬੁੱਝਣ ਜਾਣਨ ਵਾਲਾ ਹੈ। ਬਿਨ ਬੋਲਿਆਂ ਸਭ ਕੁਝ ਜਾਣਦਾ, ਉਹ ਬਿਨਾਂ ਬੋਲਣ ਤੋਂ ਹੀ ਸਭ ਕੁਝ ਬੁੱਝਣ ਵਾਲਾ ਹੈ ਅੰਤਰਜਾਮੀ, ਕਿਉਂਕਿ ਸਾਡੇ ਅੰਦਰ ਬੈਠਾ ਏ, ਉਹ ਕੋਈ ਬਾਹਰ ਨਹੀਂ ਹੈ। ਸੋ ਅੰਤਰ ਸੋ ਬਾਹਰ ਅਨੰਤ, ਘਟ ਘਟ ਵਿਆਪ ਰਹਿਆ ਭਗਵੰਤ।
ਚਰਨ।